ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਇਸ ਵੇਲੇ ਅਸੀਂ ਬਰਿੰਦਾ ਹਸਪੀਟਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਕੋਈ ਵਿਵਾਦ ਹੋਇਆ ਸੀ ਬੱਚੇ ਨੂੰ ਲੈ ਕੇ। ਇੱਕ ਲੜਕੀ ਪੈਦਾ ਹੋਈ ਸੀਗੀ, ਉਹਨੂੰ ਲੈ ਕੇ ਜਿਹੜਾ ਵਿਵਾਦ ਸੀਗਾ ਚੱਲ ਰਿਹਾ ਤੇ ਲੇਕਿਨ ਅੱਜ ਪਤਾ ਲੱਗਾ ਹੈ ਕਿ ਉਸ ਬੱਚੀ ਦੀ ਜਿਹੜੀ ਮੌਤ ਹੋ ਚੁੱਕੀ ਹੈ। ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਇਸ ਵੇਲੇ ਅਸੀਂ ਬਰਿੰਦਾ ਹਸਪੀਟਲ ਦੇ ਬਾਹਰ ਖੜ੍ਹੇ ਮੌਜੂਦ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਕੋਈ ਵਿਵਾਦ ਹੋਇਆ ਸੀ ਬੱਚੇ ਨੂੰ ਲੈ ਕੇ। ਇੱਕ ਲੜਕੀ ਪੈਦਾ ਹੋਈ ਸੀਗੀ, ਉਹਨੂੰ ਲੈ ਕੇ ਜਿਹੜਾ ਵਿਵਾਦ ਸੀਗਾ ਚੱਲ ਰਿਹਾ ਤੇ ਲੇਕਿਨ ਅੱਜ ਪਤਾ ਲੱਗਾ ਹੈ ਕਿ ਉਸ ਬੱਚੀ ਦੀ ਜਿਹੜੀ ਮੌਤ ਹੋ ਚੁੱਕੀ ਹੈ। ਬਜਿੰਦਰਾ ਹਸਪੀਟਲ ਦੀਆਂ ਤਸਵੀਰਾਂ ਮੈਂ ਦਿਖਾ ਰਿਹਾ ਕਿ ਹੁਣ ਬੱਚੇ ਦਾ ਜਿਹੜੇ ਮਾਤਾ ਪਿਤਾ ਹੈ, ਉਹ ਚਾਹੁੰਦੇ ਹੈ ਕਿ ਉਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਵੱਲੋਂ ਇੰਨਾ ਜ਼ਿਆਦਾ ਖਰਚਾ ਕਰਨ ਤੋਂ ਬਾਅਦ ਵੀ ਬੱਚੀ ਨਹੀਂ ਬਚੀ ਹੈਗੀ। ਲੇਕਿਨ ਪਰਿਵਾਰ ਜਿਹੜਾ ਇਸ ਵੇਲੇ ਕਾਫੀ ਸਦਮੇ ਦੇ ਵਿੱਚ ਪਿਆ, ਉਹਦੇ ਨਾਲ ਕਾਫੀ ਲੋਕ ਜਿਹੜੇ ਹੈ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਡਾਕਟਰ ਬਜਿੰਦਰਾ ਦੇ ਹਸਪੀਟਲ ਪਹੁੰਚੇ ਹੋਏ ਹੈ। ਤੇ ਬਿਲਕੁਲ ਪੁਲਿਸ ਵੀ ਇੱਥੇ ਮੌਜੂਦ ਹੈ ਜੀ, ਕਿਉਂਕਿ ਮਾਹੌਲ ਜਦੋਂ ਵੀ ਤਣਾਅਪੂਰਨ ਹੁੰਦਾ ਹੈ ਤਾਂ ਪੁਲਿਸ ਦਾ ਪਹੁੰਚਣਾ ਬੜਾ ਜ਼ਰੂਰੀ ਹੁੰਦਾ ਹੈ। ਤੇ ਹੁਣ ਕੀ ਪਰਿਵਾਰ ਦਾ ਕਹਿਣਾ ਹੈ, ਕੀ ਨਹੀਂ, ਗੱਲਬਾਤ ਕਰਦੇ ਆ ਕਿ ਪਰਿਵਾਰ ਇਸ ਬਾਰੇ ਕੀ ਕਹਿੰਦਾ ਹੈਗਾ। ਆਜੋ ਚੱਲੀਏ। ਜਿਹੜੇ ਛੋਟੀ ਬੱਚੀ ਸੀਗੀ, ਇਸ ਲੜਕੀ ਦੀ ਭੈਣ ਸੀਗੀ ਤੇ ਇਹੋ ਮਾਤਾ ਹੈਗੀ ਜਿਨ੍ਹਾਂ ਦੀ ਬੱਚੀ ਸੀ, ਜਿਨ੍ਹਾਂ ਦਾ ਜਿਹੜਾ ਗੁਜ਼ਰ ਚੁੱਕੇ ਹੈ, ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਖੜੇ ਨੇ ਤੇ ਮਦਰ ਹੈ। ਕਿਹੜਾ ਪਿੰਡ ਹੈ ਤੁਹਾਡਾ ਜੀ?
ਬੜੀ ਝੱਲੀਆਂ ਕਲਾਂ।
ਝੱਲੀਆਂ। ਉੱਥੇ ਸੀਗੀ ਚੰਡੀਗੜ੍ਹ ਤੋਂ ਉੱਥੇ?
ਹਾਂਜੀ।
ਜਾਂਦੀ ਉੱਥੋਂ?
ਹਾਂਜੀ, ਪੋਸਟਮਾਰਟਮ ਵਾਸਤੇ ਲੈ ਕੇ ਗਏ ਆ।
ਪੋਸਟਮਾਰਟਮ ਹੋ ਰਿਹਾ ਉਹਦਾ। ਇਹ ਕੌਣ ਕਰਾ ਰਿਹਾ? ਤੁਸੀਂ ਕਰਾ ਰਹੇ ਪੋਸਟਮਾਰਟਮ?
ਇਹਨਾਂ ਨੂੰ ਪਤਾ ਹੋਣਾ।
ਕਰਵਾ ਰਹੀ ਉਹ ਪਰ ਹਾਂਜੀ, ਸਰਕਾਰੀ ਹਸਪਤਾਲ 'ਚ ਕਰਵਾ ਰਹੇ ਹੈ। ਪਰ ਇਹਨਾਂ ਨੇ ਸੂਈਆਂ ਲਾ ਲਾ ਕੇ ਇੰਨਾ ਬੁਰਾ ਹਾਲ ਕਰਤਾ ਕੁੜੀ ਦੇ, ਲੀਲੇ ਹੱਥ ਪਏ ਪਏ ਆ, ਬੁਰਾ ਹਾਲ। ਉਹ ਡਾਕਟਰ ਨੇ ਦੱਸਿਆ ਸੀ ਕਿ ਪਹਿਲਾਂ ਇਨਫੈਕਸ਼ਨ ਬਹੁਤ ਹੋਈ, ਜੋ ਟੀਕੇ ਕੱਢ ਕੱਢ ਕੇ ਦੁਬਾਰੇ ਲਾ ਰਹੇ ਤੇ ਇਹ ਉਹ ਸਾਰੀ ਦਾਂਹ ਦਾਂਹ ਦੇਖੋ ਬੁਰਾ ਹਾਲ, ਪੀੜੀਆਂ ਬਾਹਾਂ, ਇੰਨਾ ਬੁਰਾ ਹਾਲ ਕਰਤਾ ਇਹਨਾਂ ਨੇ। ਸਾਨੂੰ ਇਨਸਾਫ਼ ਹੋਣਾ ਚਾਹੀਦਾ, ਸਾਨੂੰ ਸਾਰਾ ਕੁਝ ਹੋਣਾ ਚਾਹੀਦਾ। ਸਾਡੀ ਭੈਣ ਖੜੀ ਹੈ, ਆਜ਼ਾਦੀ ਕੱਲ੍ਹ ਦੀ ਘੁੰਮ ਰਹੀ ਹੈ, ਸਾਰਾ ਕੁਝ। ਸਾਡੀ ਸੁਣਾਈ ਨਹੀਂ ਹੋ ਰਹੀ, ਬਿਲਕੁਲ ਵੀ, ਬਿਲਕੁਲ ਸੁਣਾਈ ਨਹੀਂ ਹੋ ਰਹੀ ਸਾਡੇ।
ਨਹੀਂ, ਨਹੀਂ, ਸ਼ਿਕਾਇਤ ਤੁਹਾਡੀ ਹੋ ਚੁੱਕੀ ਹੈ, ਪਰ ਲੇਕਿਨ ਉਸ ਟਾਈਮ ਬੱਚੀ ਦੀ ਮੌਤ ਨਹੀਂ ਸੀ ਹੋਈ, ਬੱਚੀ ਦੀ ਮੌਤ ਅੱਜ ਹੋਈ ਹੈ।
ਅੱਜ ਰਾਤ 3 ਵਜੇ ਹੋਈ ਹੈ ਜੀ, ਕੱਲ ਰਾਤ ਸਵੇਰੇ ਹੀ। ਤਾਂ ਸਾਨੂੰ ਦੱਸਿਆ ਸਵੇਰੇ ਆ ਜੀ।
ਤੁਸੀਂ ਇੱਥੇ ਹਸਪਤਾਲ 'ਚ ਪਹੁੰਚੇ ਆ, ਹਸਪਤਾਲ ਦੇ ਬਾਹਰ ਕੀ ਮੰਗ ਕਰਦੇ ਸੀ?
ਮੰਗ ਸਾਨੂੰ ਇਨਸਾਫ਼ ਹੋਣਾ ਚਾਹੀਦਾ ਪੂਰਾ ਪੂਰਾ ਜੀ। ਹਾਂ।
ਇਨਸਾਫ ਚਾਹੀਦਾ ਸਾਡੀ ਬੱਚੀ ਨੂੰ।
ਸੁਣਦੀ ਹੱਥ ਜੋੜੇ ਆ, ਸਭ ਕੁਝ ਕਰਿਆ ਜੀ, ਹੁਣ ਤੱਕ ਘੁੰਮ ਰਹੇ ਆ, ਕਿਸੇ ਨੇ ਬਾਂਹ ਨਹੀਂ ਫੜਾਈ, ਕਿਸੇ ਨੇ ਵੀ ਹੱਥ ਨਹੀਂ ਕਰਿਆ ਵੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਵੀ ਕਾਰਵਾਈ ਕਰੂਗੇ, ਕਾਰਵਾਈ ਕਰੂਗੇ। ਐਂ ਤਾਂ ਕਹਿ ਕਹਿ ਕੇ ਥੱਕ ਗਏ ਅਸੀਂ। ਆ ਕੇ ਅਸੀਂ ਧਰਨਾ ਲਾਉਣ ਲੱਗੇ ਹਾਂ ਜੀ ਇੱਥੇ ਬੈਠ ਕੇ, ਸਿਰਫ ਆਪਣੀ ਗੁੜੀ ਵਾਸਤੇ ਹੀ ਆ, ਛੋਟੀ ਆਪਣੀ ਬੜੀ ਕੁੜੀ ਹੈ, ਤਾਂ ਸਾਨੂੰ ਸਾਹਮਣੇ।
ਬਹੁਤ ਧੱਕਾ ਕਰੇ, ਬਹੁਤ ਜ਼ਿਆਦਾ।
ਅੱਛਾ, ਮੈਨੂੰ ਇਹ ਸੱਚ ਦੱਸੋ ਵੀ ਤੁਹਾਡੇ ਤੇ ਜਿਹੜਾ ਟੋਟਲ ਪੈਸੇ ਡਾਕਟਰ ਨੇ ਕਿੰਨੇ ਲਏ?
ਡਾਕਟਰ ਨੇ ਸਾਡੇ 50-60 ਹਜ਼ਾਰ ਦੇ ਕਰੀਬ ਲੈ ਲਿਆ ਜੀ।
ਤੁਸੀਂ ਵੀਡੀਓ ਦੇਖੀ ਹੋਣੀ ਅੱਜ ਦੀ, ਉਹਦੇ ਵਿੱਚ ਦੱਸ ਰਿਹਾ ਸੀਗਾ ਵੀ 9-10 ਹਜ਼ਾਰ ਰੁਪਏ।
ਹਾਂਜੀ, ਉੱਧਰ ਤਾਂ 9-10 ਹਜ਼ਾਰ ਰੁਪਏ ਦੇ ਹੋਰ ਕਰੀਬ ਲਿਆ ਜੀ ਉਹਨਾਂ ਨੇ ਹੋਰ। ਬਾਕੀ ਜਿਹੜੀ ਦਵਾਈਆਂ ਉਹ ਅਲੱਗ ਆ ਰਹੀਆਂ ਸੀਗੀਆਂ ਬੱਚੇ ਦੀਆਂ। ਮੈਂ ਕੋਈ ਗੱਲ ਨਹੀਂ, ਬੱਚਾ ਠੀਕ ਹੋਣਾ ਚਾਹੀਦਾ। ਮੈਂ ਕਿਹਾ ਪੈਸਾ ਕੋਈ ਗੱਲ ਨਹੀਂ, ਅਸੀਂ ਉੱਧਰ ਉੱਧਰ ਕਰਕੇ ਪੈਸੇ ਦੇ ਦਾਂਗੇ। ਪਰ ਬੱਚਾ ਹੁਣ ਤੱਕ ਦੇ ਲਓ ਤੁਸੀਂ ਸਾਹਮਣੇ, ਬੱਚਾ ਬਚਿਆ ਨਹੀਂ, ਬਿਲਕੁਲ ਨਹੀਂ ਹੋਇਆ। ਸਰ, ਮੈਂ ਇੰਨੀ ਉਹ ਹੋ ਰਹੀ ਹੈ, ਬਸ ਪੁੱਛੋ ਨਹੀਂ। ਮੇਰੀ ਭੈਣ ਮੈਨੂੰ ਸਾਂਭਿਆ, ਚਲੋ ਕੋਈ ਗੱਲ ਨਹੀਂ, ਵੀ ਆਪਾਂ ਨੇ ਪੂਰਾ ਸਾਂਭ ਲੈਣਾ ਉਹਨਾਂ ਤੋਂ।
ਬਿਲਕੁਲ, ਇਹ ਪਰਿਵਾਰ ਹੈ ਤੇ ਪਰਿਵਾਰ ਦੇ ਨਾਲ ਕਾਫੀ ਇਲਾਕਾ ਨਿਵਾਸੀ ਵੀ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਕਿਵੇਂ ਦਾ ਡਾਕਟਰ ਸਾਹਿਬ ਦਾ ਕੀ ਰਿਐਕਸ਼ਨ ਹੈ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਡਾਕਟਰ ਸਾਹਿਬ ਜੇ ਕੋਈ ਗਲਤੀ ਹੋਈ ਹੈ ਤਾਂ ਉਹਦਾ ਵੀ ਇਲਾਜ ਕਰਨ। ਬਾਕੀ ਹੁਣ ਜਥੇਬੰਦੀਆਂ ਦਾ ਕੀ ਕਹਿਣਾ, ਇਹ ਵੀ ਗੱਲ ਕਰਦੇ ਹਾਂ। ਪਿਆਰੇ ਦਰਸ਼ਕੋ, ਲਗਾਤਾਰ ਚੱਲਦੀ ਕਵਰੇਜ ਹੈ ਡਾਕਟਰ ਸਾਹਿਬ ਦੇ, ਜਿਹੜਾ ਬਜਿੰਦਰ ਡਾਕਟਰ ਦੇ ਮੂਹਰੇ ਜਿਹੜਾ ਧਰਨਾ ਵੀ ਚੱਲ ਰਿਹਾ ਹੈ। ਤੇ ਧਰਨੇ ਦੇ ਵਿੱਚ ਦੇਖਿਆ ਜਾ ਰਿਹਾ ਕਿ ਬੱਚਾ ਪਹਿਲਾਂ ਉਹਦੀ ਹੁਣ ਡੈਥ ਹੋ ਚੁੱਕੀ ਹੈ। ਰਾਤ ਨੂੰ ਜਿਹੜਾ ਹਸਪੀਟਲ ਦੇ ਵਿੱਚ ਇਸ ਵੇਲੇ ਜਿਹੜੀ ਡੈੱਡ ਬੋਡੀ ਰੱਖੀ ਗਈ ਹੈ। ਤੇ ਮੈਡਮ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਬੱਚਾ ਕਿੰਨੇ ਦਿਨ ਪਹਿਲਾਂ ਤੁਸੀਂ ਲੈ ਗਏ ਸੀ?
ਅਸੀਂ 2 ਦਿਨ ਪਹਿਲਾਂ ਬੱਚਾ ਲੈ ਕੇ ਗਏ ਆ ਇੱਥੋਂ।
ਬੱਚਾ ਠੀਕ ਸੀਗਾ?
ਨਹੀਂ ਜੀ, ਵੈਂਟੀਲੇਟਰ ਤੇ ਸੀਗਾ ਬੱਚਾ। ਹਾਂਜੀ, ਸੀਰੀਅਸ ਸੀਗਾ ਉਹਦੇ ਹਾਲਾਤ ਉਦੋਂ। ਇਸ ਡਾਕਟਰ ਦੀ ਅਣਗਹਿਲੀ ਕਰਕੇ ਉਹਦੇ ਹਾਲਾਤ ਜਿਹੜੇ ਸਹੀ ਨਹੀਂ ਸੀ।
ਗੱਲ ਇਹ ਹੈ ਵੀ ਜਦੋਂ ਬੱਚੇ ਦੀ ਮੌਤ ਹੋਈ ਹੈ, ਕਿੰਨੇ ਕੁ ਦੇਰ ਟਾਈਮ ਬਾਅਦ ਹੋਈ ਹੈ?
ਬੱਚੇ ਦੀ 2 ਦਿਨ ਬਾਅਦ ਸਵੇਰੇ, ਤੀਜਾ ਦਿਨ ਹੈ ਸਵੇਰੇ।
6 ਦਿਨ ਹੋ ਗਏ ਸੀ ਬੱਚੇ ਨੂੰ।
ਨਹੀਂ, ਨਹੀਂ, ਇੱਥੋਂ ਪੁੱਛ ਰਹੇ ਆ ਕਦੋਂ ਲੈ ਕੇ ਗਏ।
ਇੱਥੋਂ ਉੱਥੇ ਜਾ ਕੇ 2 ਦਿਨ ਬਾਅਦ ਹੋਈ ਹੈ ਸਵੇਰੇ, ਕੱਲ ਰਾਤੀ ਸਵੇਰੇ 3 ਵਜੇ ਹੋਈ ਹੈ ਸਰ। ਉਹਦੇ ਬੱਚੇ ਦੇ ਇਨਫੈਕਸ਼ਨ ਵੀ ਬਹੁਤ ਜ਼ਿਆਦਾ ਹੋ ਗਈ ਸੀ। ਇਹਨਾਂ ਦੀ ਅਣਗਹਿਲੀ ਕਰਕੇ ਇਹਨਾਂ ਨੇ ਬਾਰ-ਬਾਰ ਡ੍ਰਿਪਾਂ ਲਗਾਈਆਂ ਬੱਚੇ ਦੇ, ਤੇ ਜਿੱਥੇ ਉਹਨਾਂ ਨੇ ਡ੍ਰਿਪਾਂ ਨੀਡਲਾਂ ਲਾਈਆਂ, ਅਸੀਂ ਤੁਹਾਨੂੰ ਵੀਡੀਓ ਫੋਟੋਜ਼ ਬੱਚੇ ਦੀ ਦਿਖਾ ਸਕਦੇ ਹਾਂ, ਤੇ ਉਹਦੇ ਵਿੱਚ ਨਾ ਇਨਫੈਕਸ਼ਨ ਹੋ ਗਈ ਬਹੁਤ ਜ਼ਿਆਦਾ ਸਰ।
ਉਹ ਬੱਚੇ ਨੂੰ ਤੁਸੀਂ ਲੈ ਕੇ ਗਏ ਹੋ, ਡਾਕਟਰ ਸਾਹਿਬ ਨਾਲ ਕੋਈ ਗੱਲਬਾਤ, ਕੋਈ ਲਿਖਤੀ ਪੜਤੀ ਹੋਇਆ ਸੀ?
ਸਰ, ਲਿਖਤੀ ਪੜਤੀ ਇਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਇੱਥੇ ਲਿਖੋ ਵੀ ਤੁਹਾਡੇ ਬੱਚੇ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਜਾ ਰਹੇ ਹੋ। ਅਸੀਂ ਕਿਹਾ ਅਸੀਂ ਇਹ ਚੀਜ਼ ਨਹੀਂ ਲਿਖਣੀ, ਕਿਉਂਕਿ ਅਸੀਂ ਤੁਹਾਡੀ ਅਣਗਹਿਲੀ ਕਰਕੇ ਲੈ ਕੇ ਜਾ ਰਹੇ ਹਾਂ, ਆਪਣੀ ਮਰਜ਼ੀ ਕਰਕੇ ਨਹੀਂ ਲੈ ਕੇ ਜਾ ਰਹੇ। ਜੇ ਸਾਡਾ ਬੱਚਾ ਉਰੇ ਸੇਫ ਹੁੰਦਾ ਜਾਂ ਸਹੀ।
ਲਿਖਿਆ ਜਾਂ ਨਹੀਂ ਲਿਖਿਆ?
ਅਸੀਂ ਸਰ ਲਿਖਿਆ ਆ, ਕਿਉਂਕਿ ਇਹਨਾਂ ਨੇ ਸਾਨੂੰ ਉਸ ਤੋਂ ਬਿਨਾਂ ਬੱਚਾ ਨਹੀਂ ਸੀ ਦੇਣਾ ਅਸੀਂ।
ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕਿਉਂ ਲਿਖਿਆ। ਦੇਖੋ ਜੀ, ਉਹ ਮਜਬੂਰੀ 'ਚ ਲਿਖਣਾ ਪਿਆ, ਕਿਉਂਕਿ ਬੱਚੇ ਦੀ ਜਾਨ ਤੋਂ ਵੱਧ ਕੇ ਸਰ ਕੁਝ ਨਹੀਂ ਹੁੰਦਾ। ਜੇ ਅਸੀਂ ਹੁਣ ਇਸ ਇੱਕ ਡਾਕਟਰ ਦੀ ਬਦਤਮੀਜ਼ੀ ਹੈ, ਇਹਦੀ ਬੇਵਕੂਫੀ ਕਰਕੇ ਅਸੀਂ ਅੜੇ ਰਹਿੰਦੇ, ਤਾਂ ਬੱਚੇ ਨੂੰ ਅਸੀਂ ਤਾਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਆ, ਉਹ ਆਪਣੀ ਉਮਰ ਤੋਂ ਵੱਧ ਨਹੀਂ ਸਰਵਾਈਵ ਕਰ ਪਾਇਆ। ਉਹ ਸਾਨੂੰ ਸਿਰਫ ਇੱਕ ਮਜਬੂਰੀ 'ਚ ਉੱਥੇ ਸਾਈਨ ਕਰਨੇ ਪਏ। ਬਟ ਅਗਰ ਤੁਸੀਂ ਉਹ ਪੜ੍ਹੋਗੇ ਤਾਂ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਇਸ ਬੱਚੇ ਨੂੰ ਇੰਜੈਕਸ਼ਨ ਲਗਾਇਆ ਹੈ ਔਰ ਇਹ ਸਾਰਾ ਕੁਝ ਜੋ ਹੋਇਆ ਉਸ ਇੰਜੈਕਸ਼ਨ ਕਰਕੇ ਹੀ ਹੋਇਆ।
ਬਿਲਕੁਲ, ਤੇ ਹੁਣ ਅਗਲਾ ਜਿਹੜਾ ਸਟੈਪ ਹੈ ਤੁਹਾਡਾ ਕੀ ਹੈ, ਵੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਦੇਖੋ ਜੀ, ਪੋਸਟਮਾਰਟਮ ਇੱਥੇ ਤਾਂ ਬਿਲਕੁਲ ਨਹੀਂ ਬੱਚੇ ਦਾ ਹੋਣ ਦੇਣਾ, ਕਿਉਂਕਿ ਸਾਨੂੰ ਨਹੀਂ ਯਕੀਨ ਰਿਹਾ ਹੁਣ। ਅਸੀਂ ਬੱਚੇ ਦਾ ਪੋਸਟਮਾਰਟਮ ਕਿਤੇ ਹੋਰ ਕਰਵਾਵਾਂਗੇ। ਜੋ ਡਾਕਟਰਾਂ ਦੀ ਰਿਪੋਰਟ ਹੋਊਗੀ ਸਹੀ ਦੇ ਮੁਤਾਬਿਕ, ਅਸੀਂ ਚਾਹੁੰਦੇ ਹਾਂ ਕਿ ਜੇ ਹਸਪੀਟਲ ਬੰਦ ਹੁੰਦਾ ਬੰਦ ਹੋਵੇ, ਡਾਕਟਰ ਤੇ ਪਰਚਾ ਹੁੰਦਾ ਪਰਚਾ ਹੋਵੇ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਬਿਲਕੁਲ ਜੀ। ਤੇ ਦੂਜੀ ਗੱਲ ਇੱਕ ਹੋਰ ਹੈ, ਇੱਥੇ ਮੈਂ ਦੇਖ ਰਿਹਾ ਸੀਗਾ ਕਿ ਕਾਫੀ ਹੋਰ ਵੀ ਲੋਕ ਜਿਹੜੇ ਇਸ ਤਰ੍ਹਾਂ ਦੀ ਕਮੈਂਟ ਵੀ ਕਰ ਰਹੇ ਸੀਗੇ, ਸ਼ਿਕਾਇਤਾਂ ਵੀ ਕਰ ਰਹੇ ਸੀਗੇ ਤੇ ਪਹੁੰਚੇ ਵੀ ਹੋਏ ਸੀਗੇ ਕਿ ਜਿਨ੍ਹਾਂ ਨਾਲ ਹੋਰ ਪਹਿਲਾਂ ਹੋ ਚੁੱਕਿਆ। ਪਰ ਡਾਕਟਰ ਸਾਹਿਬ ਇਸ ਕੇਸ ਦੇ ਰਾਹੀਂ ਕੀ ਕਹਿੰਦੇ ਨੇ, ਗੱਲਬਾਤ ਕਰਦੇ ਡਾਕਟਰ ਸਾਹਿਬ ਨਾਲ। ਲੱਗਿਆ ਹੋਇਆ ਤੁਹਾਡੇ ਹਸਪਤਾਲ ਦੇ ਬਾਹਰ, ਉਹਨਾਂ ਦਾ ਕਹਿਣਾ ਹੈ ਕਿ ਬੱਚੇ ਦੀ ਮੌਤ ਹੋ ਚੁੱਕੀ ਹੈ ਤੇ ਕਿਵੇਂ ਬੱਚਾ ਤੁਸੀਂ ਤੁਹਾਡੇ ਹਸਪਤਾਲ ਸੀਗਾ ਜਾਂ ਕੋਈ ਹੋਰ ਹਸਪਤਾਲ?
ਸਭ ਤੋਂ ਪਹਿਲੇ ਮੈਨੂੰ ਬੜਾ ਦੁੱਖ ਹੈ ਕਿ ਬੱਚੇ ਦੀ ਡੈਥ ਹੋ ਗਈ ਹੈ, ਪਰ ਜਦੋਂ ਅਸੀਂ ਬੱਚੇ ਨੂੰ ਇੱਥੋਂ ਇਹ ਲਾਮਾ ਲੈ ਕੇ ਗਏ ਹਾਂ, ਆਪਣੀ ਮਰਜ਼ੀ ਨਾਲ ਡਿਸਚਾਰਜ ਕਰਾ ਕੇ ਲੈ ਕੇ ਗਏ ਹਾਂ, ਅਸੀਂ ਇਹਨਾਂ ਨੂੰ ਉਸ ਟਾਈਮ ਸਮਝਾਇਆ ਸੀਗਾ ਕਿ ਬੱਚੇ ਦੀ ਕੰਡੀਸ਼ਨ ਸਾਡੇ ਕੋਲ ਤਾਂ ਬਹੁਤ ਜ਼ਿਆਦਾ ਇੰਪਰੂਵ ਹੋ ਗਈ ਸੀਗੀ, ਆਲਮੋਸਟ 80% ਇੰਪਰੂਵ ਹੋ ਗਈ ਸੀਗੀ। ਉਹ ਮੇਰੇ ਕੋਲ ਵੀਡੀਓ ਹੈਗੀ ਹੈ ਬੱਚੇ ਦੀ, ਜਦੋਂ ਇਹ ਡਿਸਚਾਰਜ ਕਰਾ ਕੇ ਲੈ ਕੇ ਜਾ ਰਹੇ ਸੀਗੇ, ਉਹ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਬੱਚਾ ਬਿਲਕੁਲ ਨਾਰਮਲ ਸੀ। ਅਸੀਂ ਇਹਨਾਂ ਨੂੰ ਕਿਹਾ ਸੀ 5-7 ਦਿਨ ਵੈਂਟੀਲੇਟਰ ਤੇ ਬੱਚਾ ਰੱਖਣਾ ਪਏਗਾ, ਤੁਹਾਡਾ ਬੱਚਾ ਠੀਕ ਠਾਕ ਹੈ, ਤੁਸੀਂ ਡਿਸਚਾਰਜ ਨਾ ਕਰਵਾਓ। ਬਟ ਇਹਨਾਂ ਨੇ ਪਤਾ ਨਹੀਂ ਕਿਤੇ ਹਸਪੀਟਲ 'ਚ ਗੱਲ ਕੀਤੀ ਨਾ, ਅਸੀਂ ਜਾਣਾ ਹੀ ਜਾਣਾ ਹੈ। ਮੈਂ ਕਿ ਫਿਰ ਤੁਸੀਂ ਆਪਣਾ ਲਾਮਾ ਸਮਰੀ ਤੇ ਸਾਈਨ ਕਰ ਦਿਓ ਕਿ ਅਸੀਂ ਆਪਣੀ ਮਰਜ਼ੀ ਨਾਲ ਚੱਲੇ ਹਾਂ ਤੇ ਇਸ ਤੋਂ ਬਾਅਦ ਬੱਚੇ ਨੂੰ ਕੁਝ ਹੋਏਗਾ, ਫਿਰ ਤਾਂ ਅਸੀਂ ਰਿਸਪੌਂਸਿਬਿਲਟੀ ਤੁਹਾਡੀ ਨਹੀਂ ਲੈ ਸਕਦੇ। ਫਿਰ ਇਹਨਾਂ ਨੇ ਸਾਈਨ ਕਰਕੇ ਪੁਲਿਸ ਵਾਲਿਆਂ ਦੇ ਕਹਿ ਕੇ ਇਹ ਬੱਚੇ ਨੂੰ ਲੈ ਗਏ ਸੀਗੇ। ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਇਸ ਗੱਲ ਨੂੰ 4 ਦਿਨ ਹੋ ਗਏ। ਅਸੀਂ ਤਾਂ ਸਿਰਫ ਇੱਕ ਦਿਨ ਬੱਚੇ ਦਾ ਇਲਾਜ ਕੀਤਾ ਹੈ। ਇੱਕ ਦਿਨ ਵਿੱਚ ਬੱਚੇ ਦੀ ਸਾਡੇ ਕੋਲ 80% ਇੰਪਰੂਵਮੈਂਟ ਸੀਗੀ, ਬਟ 4 ਦਿਨ ਉਸ ਹਸਪੀਟਲ 'ਚ ਇਲਾਜ ਹੋਇਆ ਹੈ। ਮੈਂ ਹਸਪੀਟਲ ਦਾ ਨਾਮ ਨਹੀਂ ਲਵਾਂਗਾ, ਬਟ ਉਸ ਹਸਪੀਟਲ 'ਚ ਕੀ ਹੋਇਆ, ਕੀ ਨਹੀਂ ਹੋਇਆ, ਮੈਨੂੰ ਕੁਝ ਨਹੀਂ ਪਤਾ ਹੋਏਗਾ।
ਮੌਤ ਯਾਨੀ ਕਿ ਉੱਥੇ ਹੋਈ ਹੈ।
ਹਾਂ, ਮੌਤ ਉੱਥੇ ਜਾ ਕੇ ਹੋਈ ਹੈ। ਹੁਣ ਉਹ ਹਸਪੀਟਲ ਦੇ ਡਾਕਟਰ ਨੂੰ ਪੁੱਛਿਆ ਜਾ ਸਕਦਾ ਹੈ ਕਿ ਵੀ ਰੀਜ਼ਨ ਕੀ ਹੈ। ਮੈਂ ਆਪਣੇ ਵੱਲੋਂ ਡਿਮਾਂਡ ਕਰਦਾ ਹੈ ਕਿ ਇਸ ਕੇਸ ਦੇ ਵਿੱਚ ਕਮੇਟੀ ਬਣਾਈ ਜਾਏ ਸਿਵਲ ਸਰਜਨ ਦੇ ਅੰਡਰ, ਇਸ ਇਨਕੁਆਇਰੀ ਕੀਤੀ ਜਾਵੇ ਬੱਚੇ ਦੀ ਡੈਥ ਦਾ ਰੀਜ਼ਨ ਕੀ ਹੈਗਾ ਹੈ ਤੇ ਪਲੱਸ ਬੱਚੇ ਦਾ ਪੋਸਟਮਾਰਟਮ ਕੀਤਾ।
ਪਹੁੰਚ ਚੁੱਕੇ ਹਾਂ ਚੰਡੀਗੜ੍ਹ ਹਸਪੀਟਲ ਵਿਖੇ, ਜਿੱਥੇ ਬੱਚੇ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਬਜਿੰਦਰਾ ਹਸਪੀਟਲ ਤੋਂ ਜਿਹੜਾ ਸਾਨੂੰ ਬਿਆਨ ਮਿਲਿਆ ਕਿ ਬੱਚਾ ਬਿਲਕੁਲ ਸਹੀ ਸਲਾਮਤ ਜਿਹੜਾ ਸੌਂਪਿਆ ਗਿਆ ਸੀ ਪਰਿਵਾਰ ਨੂੰ ਤੇ ਪਰਿਵਾਰ ਵੱਲੋਂ ਚੰਡੀਗੜ੍ਹ ਹਸਪੀਟਲ ਦੇ ਇਸ ਹਸਪੀਟਲ ਦੇ ਵਿੱਚ ਉਹਨੂੰ ਐਡਮਿਟ ਕੀਤਾ ਗਿਆ ਸੀ, ਜਿਸ ਦੀ ਅੱਜ ਮੌਤ ਹੋ ਚੁੱਕੀ ਹੈ। ਪਤਾ ਕਰਦੇ ਡਾਕਟਰ ਸਾਹਿਬ ਨੂੰ ਕੀ ਕਹਾਣੀ ਰਹੀ ਸਾਰੀ ਅੱਜ।
ਹਾਂਜੀ, ਇਹ ਬੱਚਾ ਸਾਡੇ ਕੋਲ 2 ਦਿਨ ਪਹਿਲਾਂ ਆਇਆ ਸੀਗਾ ਸਾਡੇ ਕੋਲ, ਬੇਬੀ ਆਫ ਪ੍ਰਿਯੰਕਾ ਕਰਕੇ। ਇਹ ਬੱਚਾ 2 ਕਿਲੋ weight ਦਾ ਬੱਚਾ ਸੀਗਾ। ਆਪਣਾ ਇੱਥੇ ਲੋਕਲ ਜਿਹੜਾ ਪ੍ਰਾਈਵੇਟ ਹਸਪੀਟਲ ਬਜਿੰਦਰਾ ਹਸਪੀਟਲ, ਉੱਥੋਂ ਰੈਫਰ ਹੋ ਕੇ ਆਇਆ ਸਾਡੇ ਕੋਲ। ਤੇ ਬੱਚਾ ਬੇਸਿਕਲੀ ਇਹ ਕਾਫੀ ਮਤਲਬ ਜਿਹਨੂੰ ਆਪਾਂ ਕਹੀਏ ਕਿ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਸਾਡੇ ਕੋਲ ਰੈਫਰ ਕੀਤਾ ਗਿਆ ਸੀਗਾ। ਦੌਰੇ ਆ ਰਹੇ ਸੀਗੇ ਬੱਚੇ ਨੂੰ ਕੰਟੀਨਿਊਸ, ਇਨਫੈਕਸ਼ਨ ਕਾਫੀ ਸੀਗੀ ਬੱਚੇ ਨੂੰ, ਵੈਂਟੀਲੇਟਰ ਤੇ ਸੀਗਾ ਬੇਸਿਕਲੀ। ਤੇ ਉਹਦਾ ਆਪਾਂ ਫਿਰ ਅੱਗੇ ਟਰੀਟਮੈਂਟ ਜਿਹੜਾ ਸ਼ੁਰੂ ਕੀਤਾ, ਬਟ ਬੱਚੇ ਦਾ ਜਿਹੜਾ ਦੌਰੇ ਵਾਲਾ ਜਿਹੜਾ ਪਾਰਟ ਹੈ, ਉਹ ਬਿਲਕੁਲ ਵੀ ਕੰਟਰੋਲ 'ਚ ਹੀ ਨਹੀਂ ਆ ਪਾਇਆ। ਜਿੰਨੀਆਂ ਵੀ ਅਸੀਂ ਦਵਾਈਆਂ ਦਿੱਤੀਆਂ, ਉਹਨੂੰ ਕੰਟੀਨਿਊਸ ਦੌਰੇ ਆਉਂਦੇ ਰਹੇ। ਤੇ ਅਸੀਂ ਪੇਰੈਂਟਸ ਨੂੰ ਵੀ ਇਸ ਚੀਜ਼ ਦਾ ਐਕਸਪਲੇਨ ਕਰਦੇ ਰਹੇ ਕਿ ਬੱਚਾ ਕਾਫੀ ਕ੍ਰਿਟੀਕਲ ਹੈ। ਕਾਫੀ ਕੋਆਪਰੇਟਿਵ ਪੇਰੈਂਟਸ ਸੀਗੇ, ਉਹਨਾਂ ਨੇ ਸਾਡੇ ਨਾਲ ਸਮਝੀ ਉਹਨਾਂ ਨੇ ਗੱਲ ਸਾਰੀ ਕਿ ਕੋਈ ਉਹਨਾਂ ਦਾ ਡਿਲੀਵਰੀ ਦੇ ਟਾਈਮ ਜਾਂ ਜੋ ਵੀ ਕੋਈ ਵੀ ਇਸ਼ੂਜ਼ ਹੋਏ ਆ, ਉਹ ਵੀ ਉਹਨਾਂ ਨੇ ਸਾਨੂੰ ਦੱਸੇ ਆ। ਬਟ ਅਸੀਂ ਤਾਂ ਜਿਸ ਕੰਡੀਸ਼ਨ 'ਚ ਬੱਚਾ ਸਾਨੂੰ ਰਿਸੀਵ ਹੋਇਆ ਸੀ, ਉਹਦਾ ਟਰੀਟਮੈਂਟ ਕਰਨ ਦੀ ਕੋਸ਼ਿਸ਼ ਕੀਤੀ। ਬਟ ਕੱਲ ਦੁਪਹਿਰ ਤੋਂ ਬਾਅਦ ਬੱਚੇ ਦੇ ਜਿਹੜੇ ਦੌਰੇ, ਉਹ ਬਿਲਕੁਲ ਹੀ ਕੰਟਰੋਲ ਤੋਂ ਬਾਹਰ ਹੋ ਗਏ ਸੀ, ਕੰਟੀਨਿਊਸ ਦੌਰੇ ਆ ਰਹੇ ਸੀਗੇ। ਅਸੀਂ ਆਪਦੇ ਹਿਸਾਬ ਨਾਲ ਆਪਣਾ ਟਰੀਟਮੈਂਟ ਵਗੈਰਾ ਵੀ ਸਾਰਾ ਕੀਤਾ ਸ਼ੁਰੂ, ਮਤਲਬ ਹੋਰ ਵੀ ਜਿਹੜਾ ਆਪਾਂ ਐਡ ਕਰ ਸਕਦੇ ਸੀ ਉਹ ਵੀ ਕੀਤਾ। ਬਟ because of ਜਿਹੜੇ ਉਹ ਦੌਰੇ ਕੰਟੀਨਿਊਸ ਆ ਰਹੇ ਸੀਗੇ ਤੇ ਜਿਹੜੀ ਇਨਫੈਕਸ਼ਨ ਕਾਫੀ ਜ਼ਿਆਦਾ ਸੀਗੀ ਬੱਚੇ ਨੂੰ, ਉਹਦੇ ਕਰਕੇ ਜਿਹੜਾ ਉਹਨੂੰ ਦੋ ਵਾਰੀ ਦਿਲ ਦਾ ਦੌਰਾ ਪਿਆ ਬੱਚੇ ਨੂੰ ਰਾਤ ਨੂੰ। ਤੇ ਅਸੀਂ ਫਿਰ ਵੀ ਜਿਹੜੀਆਂ ਦਵਾਈਆਂ ਜਿਹੜੀਆਂ ਲਾ ਸਕਦੇ ਸੀ ਉਹ ਵੀ ਕੀਤਾ, ਬਟ ਅਨਫੋਰਚੂਨੇਟਲੀ ਬੱਚਾ ਜਿਹੜਾ ਰਾਤ ਨੂੰ ਐਕਸਪਾਇਰ ਹੋ ਗਿਆ। ਜੀ।
ਦੇਖੋ, ਬੱਚੇ ਨੂੰ ਜਿਹੜਾ ਇਹ ਦੌਰੇ ਹੀ ਮੇਨ ਕਾਰਨ ਸੀਗਾ। ਬਾਰ-ਬਾਰ ਦੌਰੇ ਪੈਣ ਕਰਕੇ ਉਹਦੀ ਦਿਲ ਦੀ ਧੜਕਣ ਘਟਦੀ ਗਈ ਤੇ ਬੈਸਟ ਤੋਂ ਬੈਸਟ ਦਵਾਈਆਂ ਦੇਣ ਤੋਂ ਬਾਅਦ ਵੀ ਉਹ ਬੱਚਾ ਜਿਹੜਾ ਹੈ ਨਹੀਂ ਬਚ ਪਾਇਆ, because ਉਹਦੇ ਦੌਰੇ ਕੰਟਰੋਲ 'ਚ ਹੀ ਨਹੀਂ ਆਏ ਜੀ। 2 ਦਿਨ ਬਾਅਦ, ਹਾਂਜੀ। ਸਾਡੇ ਕੋਲ ਤਾਂ ਜਿਹੜਾ ਆਇਆ ਸੀਗਾ ਵੈਂਟੀਲੇਟਰ ਤੇ ਸੀਗਾ, ਕਾਫੀ ਕ੍ਰਿਟੀਕਲ ਸੀ ਬੱਚਾ, ਬਟ ਇਹ ਸੀਗਾ ਕਿ ਦੌਰਾ ਜਿਹੜਾ ਉਹ ਕੰਟਰੋਲ ਤੋਂ ਬਾਹਰ ਹੋਣ ਕਰਕੇ ਉਹ ਬੱਚੇ ਦੀ death।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਇਸ ਵੇਲੇ ਅਸੀਂ ਬਠਿੰਡਾ ਹਸਪੀਟਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਕੋਈ ਵਿਵਾਦ ਹੋਇਆ ਸੀ ਬੱਚੇ ਨੂੰ ਲੈ ਕੇ। ਇੱਕ ਲੜਕੀ ਪੈਦਾ ਹੋਈ ਸੀਗੀ, ਉਹਨੂੰ ਲੈ ਕੇ ਜਿਹੜਾ ਵਿਵਾਦ ਸੀਗਾ ਚੱਲ ਰਿਹਾ ਤੇ ਲੇਕਿਨ ਅੱਜ ਪਤਾ ਲੱਗਾ ਹੈ ਕਿ ਉਸ ਬੱਚੀ ਦੀ ਜਿਹੜੀ ਮੌਤ ਹੋ ਚੁੱਕੀ ਹੈ। ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਇਸ ਵੇਲੇ ਅਸੀਂ ਬਠਿੰਡਾ ਹਸਪੀਟਲ ਦੇ ਬਾਹਰ ਖੜ੍ਹੇ ਮੌਜੂਦ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਕੋਈ ਵਿਵਾਦ ਹੋਇਆ ਸੀ ਬੱਚੇ ਨੂੰ ਲੈ ਕੇ। ਇੱਕ ਲੜਕੀ ਪੈਦਾ ਹੋਈ ਸੀਗੀ।